Punjab ਸਰਕਾਰ ਦੀ ਪ੍ਰਾਪਰਟੀ ਟੈਕਸ ਭਰਨ ਦੀ ਵਨ ਟਾਈਮ ਸੈਟਲਮੈਂਟ ਸਕੀਮ ਦੇ ਤਹਿਤ ਅੱਜ ਪਟਿਆਲਾ ਦੇ ਕਾਰਪੋਰੇਸ਼ਨ ਦੇ ਵਿੱਚ ਪ੍ਰਾਪਰਟੀ ਟੈਕਸ ਭਰਨ ਲਈ ਪਟਿਆਲਾ ਵਾਸੀਆਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਲੱਗੀਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਅੱਜ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਵਨ ਟਾਈਮ ਸੈਟਲਮੈਂਟ ਦੀ ਆਖਰੀ ਤਰੀਕ ਰੱਖੀ ਗਈ ਸੀ, ਜਦ ਕਿ ਉੱਥੇ ਪਹੁੰਚ ਕੇ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਸਵੇਰ ਤੋਂ ਲਾਈਨਾਂ ਦੇ ਵਿੱਚ ਲੱਗੇ ਹੋਏ ਹਾਂ ਤੇ ਆਖਰੀ ਤਰੀਕ ਹੋਣ ਕਰਕੇ ਜ਼ਿਆਦਾ ਭੀੜ ਹੋ ਗਈ ਹੈ। ਇਸ ਦੇ ਨਾਲ ਦੱਸ ਦਈਏ ਕਿ ਟੈਕਸ ਭਰਨ ਆਏ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਸਰਵਰ ਡਾਊਨ ਹੋਣ ਦੇ ਕਾਰਨ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਬਾਰੇ ਕਾਰਪੋਰੇਸ਼ਨ ਦੇ ਸੁਪਰਡੈਂਟ ਵਿਸ਼ਾਲ ਸਿਆਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਸਾਡੇ ਵੱਲੋਂ ਕੋਈ ਵੀ ਸਮੱਸਿਆ ਨਹੀਂ ਆ ਰਹੀ, ਸਿਰਫ ਪੰਦਰਾਂ ਮਿੰਟ ਦੇ ਲਈ ਸਰਵਰ ਡਾਊਨ ਹੋਇਆ ਸੀ, ਅਸੀਂ ਦਰੁਸਤ ਕਰ ਦਿੱਤਾ ਹੈ ਤੇ ਪਬਲਿਕ ਦਾ ਸਾਰਾ ਕੰਮ ਹੋ ਰਿਹਾ ਹੈ। ਅਸੀਂ ਲੋਕਾਂ ਦੀ ਸੁਣਵਾਈ ਵੀ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਕਿਆ ਨਾਮ ਆ ਤੁਹਾਡਾ ਜੀ ਤੇ ਅੱਜ ਪ੍ਰਾਪਰਟੀ ਟੈਕਸ ਭਰਿਆ ਜਾ ਰਿਹਾ, ਉਸ ਬਾਰੇ ਜਾਣਕਾਰੀ।
ਪਟਿਆਲਾ ਮਿਊਨਿਸਪਲ ਕਾਰਪੋਰੇਸ਼ਨ ਤੋਂ ਅਸੀਂ ਸੁਪਰਡੈਂਟ ਸਾਹਿਬ ਹਾਂ ਪ੍ਰਾਪਰਟੀ ਟੈਕਸ ਡਿਪਾਰਟਮੈਂਟ 'ਚ, ਦੀਕਸ਼ਿਤ ਜੀ ਤੇ ਮੈਂ ਸਿਆਲ ਹਾਂ ਜੀ। ਸਰਕਾਰ ਵੱਲੋਂ ਵਿਆਜ ਮਾਫੀ ਸਕੀਮ, ਜਿਹੜੀ ਕਿ ਆਪਾਂ O T S scheme ਕਹਿੰਦੇ ਆ, ਉਸ ਦੀ ਅੱਜ ਲਾਸਟ ਡੇਟ ਹੈ। ਪੰਦਰਾਂ ਜੂਨ ਤੋਂ ਇਹ ਸਕੀਮ ਸ਼ੁਰੂ ਹੋਈ ਸੀ, ਇਕੱਤੀ ਜੁਲਾਈ ਤੱਕ ਦੀ। ਜਿੰਨਾ ਵੀ ਟੈਕਸ, ਜਿਹੜੇ ਵੀ ਅਸੈਸਿਆਂ ਦਾ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਛੱਬੀ ਤੱਕ ਦਾ ਜੋ ਵੀ ਟੈਕਸ ਬਕਾਇਆ ਬਣਦਾ ਹੈ, ਉਹਦੀ ਪੂਰਨ ਵਿਆਜ ਮਾਫੀ, ਪੂਰਨ ਪੈਨਲਟੀ ਜੇ ਜਮ੍ਹਾਂ ਕਰਾ ਦਿੰਦੇ ਆ ਬੰਦੇ, ਤਾਂ ਉਹਨਾਂ ਦਾ ਪੈਨਲਟੀ ਤੇ ਵਿਆਜ ਮਾਫ ਕਰਕੇ ਸਿਰਫ ਅਸਲ ਪ੍ਰਾਪਰਟੀ ਟੈਕਸ ਜਮ੍ਹਾਂ ਕਰਵਾਇਆ ਜਾਣਾ ਹੈ। ਤੁਸੀਂ ਪਿੱਛੇ ਦੇਖ ਰਹੇ ਹੋ ਕਿ ਜਿਹੜਾ ਇਹ ਟੈਕਸ ਜਮ੍ਹਾਂ ਕਰਾਉਣ ਦੀਆਂ ਲਾਈਨਾਂ ਲੱਗੀਆਂ ਹੋਈਆਂ। ਅਸੀਂ ਟੋਟਲ ਪਟਿਆਲਾ ਕਾਰਪੋਰੇਸ਼ਨ 'ਚ ਬਾਰਾਂ ਤੋਂ ਤੇਰਾਂ ਕਾਊਂਟਰ ਚਲਾਏ ਹੋਏ ਆ ਪਬਲਿਕ ਦੀ ਸਹੂਲਤ ਦੇ ਲਈ, ਤੇ ਸਾਰੇ ਉਹ ਟੈਕਸ ਦਾ ਬੈਨੀਫਿਟ ਅਵੇਲ ਕਰਨ ਲਈ ਅੱਜ ਆਪਣਾ ਟੈਕਸ ਜਮ੍ਹਾਂ ਕਰਾਉਣ ਲਈ ਖੜੇ ਆ। ਤੇ ਘੱਟੋ ਘੱਟ ਪੈਂਤੀ ਤੋਂ ਛੱਤੀ ਹਜ਼ਾਰ ਬੰਦੇ ਭਰ ਚੁੱਕੇ ਆ, ਤੇ ਅੱਜ ਸਾਨੂੰ ਉਮੀਦ ਹੈ ਵੀ ਹਜ਼ਾਰ ਦੋ ਹਜ਼ਾਰ ਬੰਦਾ ਹੋਰ ਭਰ ਦੇਗਾ।
ਕਿੰਨੇ ਕੁ ਲੋਕਾਂ ਨੇ ਭਰਤਾ ਜੀ ਟੈਕਸ ਇਸ ਟਾਈਮ ਤੱਕ? ਕੋਈ ਦਿੱਕ ਦਿੱਕਤ ਤਾਂ ਨਹੀਂ ਆ ਰਹੀ?
ਦਿੱਕਤ ਹੁੰਦੀ ਹੈ, ਪਰ ਟਾਈਮ ਦੇ ਨਾਲ ਕਵਰ ਅਪ ਹੋ ਜਾਂਦੀ ਹੈ। ਦਿੱਕਤ ਥੋੜਾ ਸਰਵਰ ਹੈਵੀ ਹੋ ਜਾਂਦਾ ਹੈ, ਇੰਟਰਨੈਟ ਦੀ ਪ੍ਰੋਬਲਮ ਆਉਂਦੀ ਹੈ, ਕੁਝ ਪਬਲਿਕ ਦੀ ਪ੍ਰੋਬਲਮ ਆਉਂਦੀ ਹੈ, ਲੇਕਿਨ ਉਹ ਕਵਰ ਅਪ ਹੁੰਦੀਆਂ ਰਹਿੰਦੀਆਂ।
ਪਬਲਿਕ ਦਾ ਕਹਿਣਾ ਕਿ ਉਹ ਅਸੀਂ ਸਵੇਰ ਦੇ ਖੜ੍ਹੇ ਹਾਂ ਤੇ ਹੁਣ ਸਰਵਰ ਬੰਦ ਹੋ ਗਿਆ, ਕੰਮ ਨਹੀਂ ਹੋ ਰਿਹਾ।
ਉਹੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ, ਜਿਹੜੀ ਸਰਵਰ ਦੀ ਇਸ਼ੂ ਆ ਰਹੀ ਸੀ, ਕਿਉਂਕਿ ਅੱਜ ਲਾਸਟ ਡੇਟ ਹੈ, ਪੂਰੇ ਪੰਜਾਬ ਦੇ ਵਿੱਚ ਸਰਵਰ ਚੱਲ ਰਿਹਾ ਹੈਗਾ, ਇਸ ਲਈ ਥੋੜਾ ਸਰਵਰ ਡਾਊਨ ਹੋਇਆ ਸੀ, ਉਹ ਦਸ ਪੰਦਰਾਂ ਮਿੰਟ ਲੱਗੇ ਸੀ। ਪਿੱਛੋਂ ਹੁਣ ਟੈਕਨੀਕਲ ਸਨੈਗ ਕਵਰ ਅਪ ਹੋ ਚੁੱਕੇ ਹੈ ਤੇ ਹੁਣ ਸਰਵਰ ਚੱਲ ਰਿਹਾ। ਤੁਸੀਂ ਦੇਖ ਰਹੇ ਹੋ ਸਾਰਾ ਹੁਣ ਟੈਕਸ ਜਮ੍ਹਾਂ ਕਰਾਉਣ ਲਈ ਲੋਕ ਸਮੂਥਲੀ ਜਮ੍ਹਾਂ ਕਰਵਾ ਰਹੇ।
ਤੇ ਦੇਖਣ 'ਚ ਆਇਆ ਕਿ ਤੁਹਾਡੇ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਪਬਲਿਕ ਦੇ ਨਾਲ।
ਸਾਡੇ ਵੱਲੋਂ ਪੂਰਾ ਪੋਜ਼ਿਟਿਵ ਹੈ ਜੀ। ਸਾਡੀ ਪੂਰੀ ਟੀਮ, ਜਿੰਨੀ ਵੀ ਮੈਨ ਪਾਵਰ ਲੱਗੀ ਹੋਈ ਹੈ, ਸਾਡਾ ਪੂਰਾ ਸਟਾਫ, ਮੇਅਰ ਸਾਹਿਬ ਦੀਆਂ ਹਦਾਇਤਾਂ ਹੈ ਤੇ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਹੈ, ਸਾਰਿਆਂ ਨੂੰ ਸੈਟੀਸਫਾਈ ਕਰਕੇ ਉਹਨਾਂ ਦਾ ਤਸੱਲੀ ਨਾਲ ਟੈਕਸ ਭਰਾ ਕੇ ਭੇਜਣਾ ਹੈ। ਅਸੀਂ ਸਾਡਾ ਪੂਰਨ ਕੋਸ਼ਿਸ਼ ਹੈ ਵੀ ਅਸੀਂ ਲੇਟ ਆਵਰਸ ਤੱਕ ਵੀ ਸਾਰਿਆਂ ਦਾ ਟੈਕਸ ਭਰਾ ਕੇ ਕਿਸੇ ਤਾਂ ਜੋ ਕਿਸੇ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ, ਅਸੀਂ ਆਪਣਾ ਉਹਨਾਂ ਨੂੰ ਸੈਟੀਸਫਾਈ ਕਰਕੇ ਭੇਜਾਂਗੇ।
ਕਿੰਨੇ ਲਾਸਟ ਟਾਈਮ ਕਿੰਨੇ ਵਜੇ ਤੱਕ ਦਾ ਜੀ?
ਅਸੀਂ ਕੱਲ੍ਹ ਵੀ ਟੈਕਸ ਸਾਨੂੰ ਦਸ ਵੱਜ ਗਏ ਸੀਗੇ। ਅਸੀਂ ਅੱਜ ਵੀ ਕੋਸ਼ਿਸ਼ ਹੈ ਜਿੰਨਾ ਜਲਦੀ ਤੋਂ ਜਲਦੀ ਤੇ ਜਿੰਨਾ ਈਜ਼ੀਲੀ ਅਸੀਂ ਟੈਕਸ ਭਰਾ ਪਾਈਏ, ਅਸੀਂ ਆਪਣਾ ਉਹਨਾਂ ਦਾ ਪਬਲਿਕ ਦਾ ਟੈਕਸ ਭਰਵਾਵਾਂਗੇ, ਤਾਂ ਜੋ ਹਰ ਬੰਦਾ ਖੁਸ਼ ਹੋ ਕੇ ਜਾਵੇ। ਜਿਹੜਾ ਸਰਕਾਰ ਨੇ ਇਹ O T S scheme ਚਲਾਈ ਹੈ, ਉਹਦਾ ਹਰ ਪਬਲਿਕ ਬੈਨੀਫਿਟ ਅਵੇਲ ਕਰ ਪਾਵੇ।
ਠੀਕ ਹੈ ਸਰ। ਕਿਆ ਨਾਮ ਹੈ ਤੁਹਾਡਾ ਜੀ?
ਅਵਤਾਰ ਸਿੰਘ ਜੀ।
ਕਾਰਪੋਰੇਸ਼ਨ ਪਹੁੰਚੇ ਆ?
ਮੈਂ ਕਾਰਪੋਰੇਸ਼ਨ ਪਹੁੰਚੇ, ਸਵੇਰੇ ਸਾਢੇ ਅੱਠ ਵਜੇ ਦੇ ਆਇਆ, ਲਾਈਨ 'ਚ ਲੱਗਿਆ ਸਵੇਰੇ ਦਾ, ਹਾਲੇ ਤੱਕ ਸਾਡਾ ਨੰਬਰ ਨਹੀਂ ਆਇਆ, ਸਰਵਰ ਡਾਊਨ ਚੱਲ ਰਿਹਾ।
ਕਿਆ ਸੀਗਾ ਕੰਮ ਤੁਹਾਨੂੰ?
ਪ੍ਰਾਪਰਟੀ ਟੈਕਸ ਭਰਨਾ ਹਾਊਸ ਦਾ।
ਅੱਛਾ ਜੀ, ਤੇ ਸਮੱਸਿਆ ਕੀ ਆ ਰਹੀ ਹੈ ਹੁਣ?
ਸਰਵਰ ਡਾਊਨ ਚੱਲ ਰਿਹਾ ਜੀ।
ਪਤਾ ਨਹੀਂ ਚੱਲਦਾ ਕਿ ਨਹੀਂ। ਕਿਆ ਨਾਮ ਹੈ ਤੁਹਾਡਾ ਜੀ? ਕਾਰਪੋਰੇਸ਼ਨ ਪਹੁੰਚੇ ਹੋ ਤੁਸੀਂ?
ਹਾਂਜੀ ਹਾਂਜੀ।
ਕੀ
ਸਰ, ਸਰਵਰ ਡਾਊਨ ਹੈ ਜੀ।
ਕਾਹਦੇ ਲਈ ਆਏ ਹੋ ਤੁਸੀਂ ਜੀ?
ਇਹ ਅਸੀਂ ਟੈਕਸ ਭਰਨ ਆਏ ਸੀਗੇ ਜੀ,
ਕਿਸ ਚੀਜ਼ ਦਾ ਜੀ?
Property tax.
ਤੇ ਫਿਰ ਸਮੱਸਿਆ ਕੀ ਆ ਰਹੀ ਹੈ ਹੁਣ?
ਸਮੱਸਿਆ ਦੇਖ ਲਓ ਜੀ, ਤੁਹਾਡੇ ਸਾਹਮਣੇ ਲਾਈਨਾਂ ਲੱਗੀਆਂ ਪਈਆਂ ਨੇ, ਸਰਵਰ ਡਾਊਨ ਹੈ ਜੀ।
ਕਿੰਨੇ ਵਜੇ ਆਇਆ ਸੀਗਾ ਸਵੇਰੇ?
ਸਵੇਰੇ ਨੌ ਕੁ ਵਜੇ ਦੇ ਆਏ ਹੋਏ ਨੇ।
ਕੰਮ ਹੋਇਆ ਨਹੀਂ ਫਿਰ ਹਾਲੇ ਹੁਣ?
ਨਾ ਜੀ ਨਾ, ਹੋਇਆ ਪਤਾ ਨਹੀਂ ਹੋਊਗਾ, ਪਤਾ ਹੀ ਨਹੀਂ ਜੀ, ਹੁਣ ਇਹ ਦੱਸਣਗੇ।
ਹਾਂਜੀ।
ਹਾਂਜੀ, ਪ੍ਰਾਪਰਟੀ ਟੈਕਸ ਭਰਨ ਆਏ ਸੀ ਜੀ ਸਵੇਰ ਦੇ ਨੌ ਵਜੇ ਦੇ, ਕਹਿੰਦੇ ਸਰਵਰ ਡਾਊਨ ਹੈ ਤੇ ਪਤਾ ਨਹੀਂ ਕਦੋਂ, ਅੱਜ ਲਾਸਟ ਡੇਟ ਹੈ, ਕਦੋਂ ਕੁ ਇਹ ਮਤਲਬ ਕਿ ਭਰਿਆ ਜਾਏਗਾ, ਕੋਈ ਪਤਾ ਨਹੀਂ।
ਕੱਲ੍ਹ ਕਹਿ ਰਿਹਾ ਸੀ ਨਾ, ਕਹਿੰਦਾ ਮੈਂ ਛੁੱਟੀ ਕਰਾਂਗਾ, ਉਹਦਾ ਵੀ ਨਹੀਂ ਪਤਾ ਲੱਗਦਾ।
ਜਿਹੜਾ ਤਕਨੀਕੀ ਖਰਾਬੀ ਦਾ ਸਰਵਰ ਬੰਦ ਆ, ਉਹਦੀ ਬਣਾ।